ਹਾਂਜੀ, ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੁਹਾਡਾ ਸਾਡੇ super mom ਚੈਨਲ ਤੇ ਬਹੁਤ-ਬਹੁਤ ਸਵਾਗਤ ਹੈ ਜੀ। ਅੱਜ ਆਪਾਂ ਫਿਰ ਤੋਂ ਹਾਜ਼ਰ ਹਾਂ ਇੱਕ ਛੋਟਾ ਜਿਹਾ video ਲੈ ਕੇ ਮੰਮੀ ਦੇ ਨਾਲ।
ਹਾਂਜੀ, ਸਤਿ ਸ੍ਰੀ ਅਕਾਲ ਜੀ। ਹਾਂਜੀ, ਅੱਜ ਦੀ ਗੱਲ ਇਹ ਆ ਵੀ ਆਪਾਂ ਕਿਸੇ ਮਗਰ ਵੀ ਲੱਗ ਕੇ ਨਾ ਬੜੀ ਜਲਦੀ ਆਪਾਂ ਹਨਾ ਉਹ ਜਿਹੜੇ ਵਹਿਮ ਭਰਮ ਆ ਆਪਾਂ ਪਾਲ ਲੈਂਦੇ ਆ, ਜਾਂ ਕਿਸੇ ਪੰਡਤਾਂ ਪਾਧਿਆਂ ਦੇ ਮਗਰ ਲੱਗ ਕੇ ਆਪਾਂ ਬਹੁਤ ਜਲਦੀ ਹਨਾ ਜੋ ਕਹਿੰਦੇ ਜਲਦੀ ਜਲਦੀ ਆਪਾਂ ਉਹੀ ਚੀਜ਼ਾਂ ਕਰਦੇ ਵੀ ਸ਼ਾਇ- ਸ਼ਾਇਦ ਇਹ ਸਹੀ ਆ। ਚਲੋ ਕਾਫੀ ਹੱਦ ਤੱਕ ਉਹ ਸਹੀ ਵੀ ਹੋ ਸਕਦੀਆਂ ਆ, ਤੇ ਪਰ ਕਹਿੰਦੇ ਹੁੰਦੇ ਆਪਾਂ ਨੂੰ ਇੰਨੇ ਵਹਿਮਾਂ ਭਰਮਾਂ ਵਿੱਚ ਨਹੀਂ ਪੈਣਾ ਚਾਹੀਦਾ ਹਨਾ।
ਹਾਂਜੀ। ਅੰਧ ਵਿਸ਼ਵਾਸ ਨਹੀਂ ਕਰਨਾ ਚਾਹੀਦਾ।
ਹਾਂ, ਅੰਧ ਵਿਸ਼ਵਾਸ ਆਪਾਂ ਕਹਿ ਸਕਦੇ ਆ ਇਹਨੂੰ। ਤੇ ਮੇਰੀ ਬਹੁਤ ਜਿਹੜੀ ਨੂੰਹ ਆ ਨਾ, ਇਹ ਦੂਸਰਾ ਰਾਜਵੀਰ, ਕਦੇ ਮੈਂ ਇਹਨੂੰ ਰਜਵੰਤ ਕਹਿੰਦੀ, ਕਦੇ ਇਹਨੂੰ ਮੈਂ ਰਾਜਵੀਰ ਕਹਿੰਦੀ। ਇਹ ਬਹੁਤ ਵਧੀਆ ਗੱਲਾਂ ਕਰਦੀ ਆ ਤੇ ਮੈਨੂੰ ਸੁਝਾਅ ਵੀ ਬਹੁਤ ਵਧੀਆ ਵਧੀਆ ਦਿੰਦੀ ਆ ਹਨਾ। ਤੇ ਉਹ ਇਹ ਬਹੁਤ ਟਾਈਮ ਪਹਿਲਾਂ ਦੀ ਗੱਲ ਆ, ਮੈਂ ਸਿਲਾਈ ਕਰਦੀ ਹੁੰਦੀ ਸੀ, ਮੇਰੇ ਕੋਲ ਕੰਮ ਵੀ ਬਹੁਤ ਸੀਗਾ ਤੇ ਮੇਰੀ ਆਦਤ ਸੀਗੀ, ਮੈਨੂੰ ਜੇ ਕਿਸੇ ਨੇ ਫੋਨ ਕੀਤਾ ਮੈਂ ਉਹਨਾਂ ਦੇ ਘਰੋਂ ਕੱਪੜੇ ਲੈਣ ਵੀ ਜਾਂਦੀ ਸੀ ਤੇ ਸਟਿਚ ਕਰਕੇ ਨਾ ਵਾਪਸ ਦੇਣ ਵੀ ਜਾਂਦੀ ਹੁੰਦੀ ਸੀਗੀ। ਤੇ ਇਸੇ ਤਰ੍ਹਾਂ ਮੈਂ ਇੱਕ ਦਿਨ ਕਿਸੇ ਦੇ ਘਰ ਗਈ ਤੇ ਮੈਂ ਉਹਨਾਂ ਨੂੰ ਕਹਿ ਬੈਠੀ ਵੀ ਮੇਰਾ ਸਿਰ ਬਹੁਤ ਦੁਖਦਾ ਆ, ਤੇ ਆਂਟੀ ਵੀ ਕਾਫੀ ਉਮਰ ਦੇ ਸੀਗੇ, ਉਹਨਾਂ ਨੇ ਕਿਹਾ ਪੁੱਤਰ ਤੂੰ ਨਾ ਵੀ ਸੂਰਜ ਨੂੰ ਪਾਣੀ ਦਿਆ ਕਰ। ਤੇ ਮੈਨੂੰ ਹਾਸਾ ਆ ਗਿਆ, ਕਹਿੰਦੀ ਕੀ ਗੱਲ ਹੋਈ, ਤੂੰ ਕਾਹਤੋਂ ਹੱਸ ਪਈ? ਤੇ ਮੈਂ ਕਿਹਾ ਵੀ ਆਂਟੀ ਆਪਾਂ ਨੂੰ ਗੁਰੂ ਨਾਨਕ ਦੇਵ ਜੀ ਨੇ ਇੰਨਾ ਵਹਿਮਾਂ ਭਰਮਾਂ ਤੋਂ ਦੂਰ ਕੀਤਾ ਹੋਇਆ ਆ, ਵੀ ਆਪਾਂ ਫੇਰ ਵੀ ਇਹਨਾਂ ਚੀਜ਼ਾਂ ਦੇ ਵਿੱਚ ਫਸੇ ਹੋਏ ਆ। ਤੇ ਫਿਰ ਉਹ ਫਿਰ ਮੈਂ ਉਹਨਾਂ ਨੂੰ ਉਹ ਗੱਲ ਸੁਣਾਈ ਵੀ ਜਿਹੜੀ ਮੈਨੂੰ ਸ਼ਾਇਦ ਕੁਛ ਕੁਛ ਚੀਜ਼ਾਂ ਦਾ ਪਤਾ, ਕੁਛ ਨਹੀਂ ਵੀ ਪਤਾ ਹੈਗਾ ਹਨਾ, ਜਿੰਨਾ ਕੁ ਪਤਾ ਆ ਉਹ ਚੀਜ਼ ਤੁਹਾਨੂੰ ਮੈਂ ਉਹ ਵੀ ਸੁਣਾ ਦਿੰਦੀ ਆ। ਜਿੱਦਾਂ ਕਹਿੰਦੇ ਹੁੰਦੇ ਆ ਗੁਰੂ ਨਾਨਕ ਦੇਵ ਜੀ ਵੇਈਂ ਤੇ ਇਸ਼ਨਾਨ ਕਰਦੇ ਸੀਗੇ ਤੇ ਪੰਡਤ ਆਏ ਤੇ ਉਹ ਕਹਿ ਉਹ ਪਾਣੀ ਦੇਣ ਲੱਗ ਪਏ ਸੂਰਜ ਨੂੰ। ਤੇ ਗੁਰੂ ਨਾਨਕ ਦੇਵ ਜੀ ਨੇ ਕਿਹਾ ਵੀ ਤੁਸੀਂ ਕੀ ਕਰਦੇ ਹੋ? ਕਹਿੰਦੇ ਅਸੀਂ ਸੂਰਜ ਨੂੰ ਪਾਣੀ ਦੇ ਰਹੇ ਹਾਂ ਹਨਾ। ਤੇ ਫਿਰ ਗੁਰੂ ਨਾਨਕ ਦੇਵ ਜੀ ਨੇ ਕੀ ਕੀਤਾ, ਉਹ ਵੀ ਕਹਿੰਦੇ ਪਾਣੀ ਭਰ ਭਰ ਕੇ ਬਾਹਰ ਡੋਲਣ ਲੱਗ ਪਏ। ਤੇ ਉਹ ਪੁੱਛਦੇ ਆ ਪੰਡਤ ਵੀ ਤੁਸੀਂ ਕੀ ਕਰਦੇ ਆ? ਉਹਨਾਂ ਨੇ ਕਿਹਾ ਵੀ ਮੇਰੇ ਐ- ਇੰਨੇ ਕਿਲੋਮੀਟਰ ਸੁਲਤਾਨਪੁਰ ਲੋਧੀ ਵਿੱਚ ਮੇਰੇ ਖੇਤ ਆ ਜਿਨ੍ਹਾਂ ਨੂੰ ਮੈਂ ਪਾਣੀ ਦੇ ਰਿਹਾ ਆ। ਤੇ ਉਹ ਹੁਣ ਨਾ ਹੱਸਣ ਲੱਗ ਪਿਆ, ਮਜ਼ਾਕ ਬਣਾ ਦਿੱਤਾ ਵੀ ਇੰਨੀ ਦੂਰ ਪਾਣੀ ਕਿੱਦਾਂ ਜਾ ਸਕਦਾ ਆ, ਕਹਿੰਦੇ ਇੰਨੀ ਦੂਰ ਤੇਰਾ ਪਾਣੀ ਕਿੱਦਾਂ ਚਲੇ ਜਾਊਗਾ। ਫਿਰ ਗੁਰੂ ਨਾਨਕ ਦੇਵ ਜੀ ਨੇ ਕਿਹਾ ਜੇ ਤੁਹਾਡਾ ਲੱਖਾਂ ਕੋਹਾਂ ਸੂਰਜ ਕਿਲੋਮੀਟਰ ਦੂਰ ਸੂਰਜ ਆ, ਜੇ ਤੁਹਾਡਾ ਪਾਣੀ ਉੱਥੇ ਪਹੁੰਚ ਸਕਦਾ ਆ ਤੇ ਮੇਰਾ ਪਾਣੀ ਉੱਥੇ ਖੇਤਾਂ ਤੱਕ ਕਿਉਂ ਨਹੀਂ ਪਹੁੰਚ ਸਕਦਾ? ਇਸੇ ਤਰ੍ਹਾਂ ਸਾਡਾ ਗੁਰੂ ਨਾਨਕ ਦੇਵ ਜੀ ਨੇ ਜਿਹੜਾ ਵਹਿਮ ਭਰਮ ਦੂਰ ਕੀਤਾ, ਪਰ ਅਸੀਂ ਲੋਕ ਅੱਜ ਵੀ ਇਹਨਾਂ ਵਹਿਮਾਂ ਭਰਮਾਂ ਵਿੱਚ ਜਿਹੜੇ ਆ ਫਸੇ ਹੋਏ ਆ। ਆ ਕਹਿੰਦੇ ਆ ਜੀ ਜੀ ਪਾਣੀ ਦੇ ਦਿਓ ਸਾਡਾ ਸਿਰ ਹਟ ਜਾਊਗਾ। ਕਿਉਂ ਨਾ ਆਪਾਂ ਇਹਨਾਂ ਟੈਨਸ਼ਨਾਂ ਨੂੰ ਦੂਰ ਕਰਨ ਲਈ ਜੇ ਸੂਰਜ ਜੇ ਸ- ਮਤਲਬ ਸਾਡਾ ਸਿਰ ਦੁਖਦਾ ਆ ਨਾ, ਆਪਾਂ ਨੂੰ ਪਤਾ ਕੀ ਕਰਨਾ ਚਾਹੀਦਾ ਹੈ? ਦੋ ਮਿੰਟ ਦੇ ਲਈ ਆਪਾਂ ਨੂੰ ਮੈਡੀਟੇਸ਼ਨ, ਜਿਹਨੂੰ ਆਪਾਂ ਇੱਕ ਭਜਨ ਸਿਮਰਨ ਜਾਂ ਕਹਿ ਸਕਦੇ ਹਾਂ ਹਨਾ, ਧਿਆਨ ਧਰੋ, ਆਪਣਾ ਸਰੀਰ ਜਿਹੜਾ ਸਿਰ ਆ ਜ਼ਰੂਰ ਹਟ ਜਾਊਗਾ। ਮੈਂ ਤਾਂ ਇੱਦਾਂ ਹੀ ਕਰਦੀ ਹਾਂ, ਜੇ ਮੈਂ ਪਰੇਸ਼ਾਨ ਆ ਜਾਂ ਮੇਰਾ ਸਿਰ ਦੁਖਦਾ ਆ, ਕੁਛ ਵੀ ਆ ਨਾ, ਤੇ ਮੈਂ ਉਹਨੂੰ ਇਸੇ ਤਰ੍ਹਾਂ ਮੈਡੀਟੇਸ਼ਨ ਦੇ ਨਾਲ ਹੀ ਆਪਣਾ ਦੂਰ ਕਰਦੀ ਹਾਂ। ਤੁਸੀਂ ਵੀ ਇਸੇ ਤਰ੍ਹਾਂ ਕਰਿਆ ਕਰੋ।
ਹੋਰ ਜੇ ਤੁਸੀਂ ਸੂਰਜ ਨੂੰ ਪਾਣੀ ਦਿੰਦੇ ਆ ਜੀ, ਕੋਈ ਗੁੱਸਾ ਨਾ ਕਰਿਓ। ਮੇਰੀ ਕੋਈ video ਕਿਸੇ ਲਈ ਕੋਈ ਖਾਸ ਨਹੀਂ ਮੈਂ ਕਹਿੰਦੀ ਹੁੰਦੀ ਵੀ ਮੈਂ ਹਾਂ ਕਿਸੇ ਨੂੰ ਦੇਖ ਕੇ video ਬਣਾਉਂਦੀ ਆ। ਮੇਰੀ ਕੋਈ video ਕਿਸੇ ਦੇ ਲਈ ਇਹ ਨਹੀਂ ਹੁੰਦੀ ਵੀ ਮੇਰਾ ਵੀ ਮਤਲਬ ਉਹਦੇ ਨਾਲ ਸਮਝੋ ਵੀ ਜਿੱਦਾਂ ਕਿ ਤੀਰ ਛੱਡਿਆ, ਕਿਸੇ ਨੂੰ ਨਿਸ਼ਾਨਾ ਲੱਗ ਜਾਵੇ। ਮੇਰਾ ਇੱਦਾਂ ਦਾ ਕੋਈ ਮਤਲਬ ਨਹੀਂ ਹੁੰਦਾ ਹੈਗਾ।
ਹੂੰ।
ਮੈਨੂੰ ਤਾਂ ਜੋ ਮੇਰੇ ਦਿਲ ਦੇ ਵਿੱਚ ਹੁੰਦੀ ਆ ਗੱਲ ਆਉਂਦੀ ਆ ਵੀ ਹਾਂ ਸਾਨੂੰ ਇਹਨਾਂ ਚੀਜ਼ਾਂ ਤੋਂ ਬਚਣਾ ਚਾਹੀਦਾ ਆ, ਮੈਂ ਉਹਨਾਂ 'ਤੇ ਹੀ video ਬਣਾਉਂਦੀ ਆ। ਅਤੇ ਤੁਸੀਂ ਕੌਣ ਕੌਣ ਸੂਰਜ ਨੂੰ ਪਾਣੀ ਦਿੰਦਾ ਆ ਅਤੇ ਕੌਣ ਕੌਣ ਮਤਲਬ ਆਪਣੇ ਵਹਿਮਾਂ ਭਰਮਾਂ ਤੋਂ ਦੂਰ ਆ, ਤੁਸੀਂ ਕਮੈਂਟਾਂ ਵਿੱਚ ਮੈਨੂੰ ਜ਼ਰੂਰ ਦੱਸਿਓ ਜੀ। ਅਤੇ ਆਪਾਂ ਜੇ ਤੁਹਾਨੂੰ ਇਹ ਮੇਰੀ video ਚੰਗੀ ਲੱਗੀ ਆ, ਲਾਈਕ, ਸ਼ੇਅਰ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ। ਅਤੇ ਅੱਗੇ ਸਾਡੀ ਬਹੂ ਰਾਣੀ ਕੀ ਕਹਿੰਦੀ ਆ ਰਾਜਵੀਰ ਕੌਰ, ਉਹ ਸੁਣ ਲਓ ਹੁਣ ਤੁਸੀਂ।
ਹਾਂਜੀ, ਇੱਕ ਜ਼ਰੂਰੀ ਗੱਲ ਜਿਹੜੀ ਮੰਮਾ ਨੂੰ ਸ਼ਾਇਦ ਯਾਦ ਭੁੱਲ ਗਿਆ ਕਹਿਣ ਦਾ, ਇੱਕ ਨਾ ਅੰਮ੍ਰਿਤਧਾਰੀ ਬੀਬੀ ਜੀ ਨੇ ਮੰਮਾ ਨੂੰ ਕਿਹਾ ਸੀ ਕਿ ਤੁਸੀਂ ਸੂਰਜ ਨੂੰ ਪਾਣੀ ਦਿਆ ਕਰੋ, ਤਾਂ ਕਰਕੇ ਤੁਹਾਡੇ ਸਿਰ ਦਾ ਦਰਦ ਖਤਮ ਹੋ ਜਾਊਗਾ। ਦੇਖੋ, ਅਸੀਂ ਮਤਲਬ ਗਿਆਨੀ ਲੋਕਾਂ ਤੋਂ ਇਹ ਉਮੀਦ ਨਹੀਂ ਕਰ ਸਕਦੇ ਨਾ। ਚਲੋ ਕੋਈ ਸਾਡੇ ਵਰਗਾ ਮੂਰਖ ਕੋਈ ਕਹਿ ਵੀ ਦੇਵੇ ਤਾਂ ਅਸੀਂ ਕਵਾਂਗੇ ਇਹਨੂੰ ਨੌਲੇਜ ਨਹੀਂ ਆ, ਇਹ ਮੂਰਖ ਆ ਨਾ। ਅਤੇ ਜੇ ਆਪਾਂ ਕਿਸੇ ਕੋਈ ਸਿਆਣਾ ਸਾਨੂੰ ਜਾਂ ਅੰਮ੍ਰਿਤਧਾਰੀ ਇਨਸਾਨ ਤੋਂ ਤਾਂ ਮਤਲਬ ਬਿਲਕੁਲ ਦੂਰ ਦੂਰ ਤੱਕ ਵੀ ਆਪਾਂ ਉਮੀਦ ਨਹੀਂ ਲਗਾ ਸਕਦੇ ਕਿ ਇੱਦਾਂ ਦਾ ਵਹਿਮ ਭਰਮ ਸਾਡੇ ਅੰਦਰ ਪਾਊਗਾ।
ਹਾਂ, ਪਾਊਗਾ।
ਸਾਨੂੰ ਉਮੀਦ ਹੁੰਦੀ ਕਿ ਸਾਨੂੰ ਚਾਰ ਗੱਲਾਂ ਚੰਗੀਆਂ ਹੀ ਦੱਸਣਗੇ।
ਚੰਗੀਆਂ ਸਿਖਾਵੇ, ਹਾਂ ਬਿਲਕੁਲ।
ਆਪਾਂ ਦੇਖ ਕੇ ਹੀ ਜੱਜ ਕਰ ਦਿੰਦੇ ਕਿ ਨਹੀਂ, ਇਸ ਇਨਸਾਨ ਦੇ ਕੋਲ ਬਹਿੰਦੇ ਹਾਂ ਜਾਂ ਇਸ ਬੀਬੀ ਦੇ ਕੋਲ ਬਹਿੰਦੇ ਹਾਂ ਵੀ ਚਾਰ ਗੱਲਾਂ ਸਿੱਖਣ ਨੂੰ ਮਿਲਣਗੀਆਂ।
ਹਾਂ, ਬਿਲਕੁਲ ਬਿਲਕੁਲ। ਹੂੰ।
ਅਤੇ ਮੇਰੀ ਹੱਥ ਜੋੜ ਕੇ ਬੇਨਤੀ ਆ ਕਿ ਤੁਸੀਂ ਚੰਗੀਆਂ ਗੱਲਾਂ ਨੂੰ ਫੈਲਾਉਣਾ ਆ, ਮਾੜੀਆਂ ਗੱਲਾਂ ਨੂੰ ਨਹੀਂ।
ਹਾਂ।
ਸਾਡੀ video ਨੂੰ ਬਹੁਤ ਬਹੁਤ ਪਿਆਰ ਤੁਸੀਂ ਦੇਣਾ ਹੈ ਜੀ। ਅਤੇ ਆਪਾਂ ਮਿਲਦੇ ਹਾਂ ਤੁਹਾਨੂੰ ਕਿਸੇ ਨੈਕਸਟ video ਦੇ ਵਿੱਚ। ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਜੀ। ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ ਜੀ।